ਪਵਿੱਤਰ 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 ਪੁਨੀਤ, ਨਾਮ ਜਪੇ Nanak ਮਨ ਪ੍ਰੀਤ।
ਪਵਿੱਤਰ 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 ਪੁਨੀਤ, ਇੱਥੇ ਤਾਂ ਪਵਿੱਤਰ ਹੈ ਬਾਣੀ ਇਹ ਸਾਰੀ, ਪਵਿੱਤਰ ਕਰੂਗੀ, ਹੋਰ ਪਵਿੱਤਰ ਕਰੂਗੀ, ਹਿਰਦੇ ਨੂੰ ਹੋਰ ਪਵਿੱਤਰ ਕਰੂਗੀ। ਕਿਉਂ? ਤਮੋਂ ਤੇ ਰਜੋ ਚ ਲੈ ਕੇ ਆਊਗੀ, ਰਜੋ ਤੇ ਸਤੋ ਵਿੱਚ ਲੈ ਕੇ ਆਊਗੀ, ਸਤੋ ਤੇ ਪੁਨੀਤ ਵਿੱਚ ਲੈ ਕੇ ਜਾਊਗੀ। ਤਿੰਨ ਤਬਦੀਲੀਆਂ ਆਉਣਗੀਆਂ।
ਹਾਂ, ਚੌਥੀ ਤੁਰੀ ਆ, ਚੌਥਾ ਪਦ ਚੀਨ।
ਚੌਥੀ ਤੁਰੀ, ਤਿੰਨ ਤਬਦੀਲੀਆਂ ਨੇ। ਪਹਿਲਾਂ ਤਮੋ ਗੁਣ ਵੀ ਤਾਂ ਸਾਰੇ ਨੇ, ਤਮ ਸਾਰਿਆਂ ਨੂੰ ਮਾਇਆ ਦੀ ਭੁੱਖ ਹੈ, ਇਹਨੂੰ ਤਮਾ ਕਹਿੰਦੇ ਨੇ। ਤਮਾ ਤੋਂ ਰਜੋ ਚ ਆ ਜਾਊਗਾ, ਰਜੋ ਚ ਆ ਜਾਊਗਾ ਭਾਈ ਠੀਕ ਹੈ, ਜਿੰਨਾ ਕੁ ਦੇ ਦਿੱਤਾ ਓਨਾ ਖਾ ਲਿਆ, ਰਜੋ ਗੁਣ। ਉਹ ਤਾਂ ਮਾਇਆ ਮਗਰ ਨਹੀਂ ਭੱਜਦਾ ਜੋ ਠੀਕ ਹੈ, ਪਰ ਉਹ ਗੁਰੂ ਵਾਲਾ ਜਿਹੜਾ ਕੰਮ ਹੈ ਉਧਰ ਧਿਆਨ ਹੈ ਨਾਲ ਜ਼ਰੂਰ। ਇਹ ਰਜੋ ਗੁਣ ਚ ਥੋੜਾ ਬਹੁਤਾ ਜਿੰਨਾ ਕੁ ਹੁੰਦਾ ਮਾੜਾ ਮੋਟਾ ਦਾਨ ਪੁੰਨ ਵੀ ਕਰ ਦਿੰਦਾ ਹੈ, ਜਿਵੇਂ ਲੋਕ ਕਰਦੇ ਹੀ ਨੇ, ਆਮ ਲੋਕ ਰਜੋ ਗੁਣ 'ਚ ਜ਼ਿਆਦਾ ਨੇ।
ਇਹ ਲਿਖਤ ਵਿੱਚ ਤਮੋ ਸੈਂਟਰ 'ਚ ਰੱਖਿਆ ਹੋਇਆ ਜੀ।
ਨਹੀਂ,
ਰਜੋ ਤਮੋ ਸਤੋ ਵੀ ਤਮੋ ਪਹਿਲਾਂ ਹੋਣਾ ਚਾਹੀਦਾ ਸੀ, ਰਜੋ ਤਮੋ ਰਜੋ ਸਤੋ।
ਰਜੋ ਤਮੋ ਸਤੋ ਹੈ।
ਕੀ
ਉਹ ਸਟਾਰਟਿੰਗ ਤਮੋ ਤੋਂ ਹੀ
ਰਜੋ ਤਮੋ ਸਤੋ ਮਤਲਬ
ਨਹੀਂ ਨਹੀਂ, ਰਜੋ ਗੁਣ 'ਚ ਪੈਦਾ ਹੁੰਦਾ ਹੈ ਸ੍ਰਿਸ਼ਟੀ, ਤਮੋ ਗੁਣ 'ਚ ਨਹੀਂ ਪੈਦਾ ਹੁੰਦਾ, ਤਮੋ ਚਲਿਆ ਜਾਂਦਾ। ਭਾਈ ਜਿਹੜੀ ਬਾਲ ਬੁੱਧ ਰਜੋ ਗੁਣ 'ਚ ਪੈਦਾ ਹੋਈ,
ਬਲ ਬੁੱਧ ਰਜੋ ਗੁਣ।
ਭੁੱਖ ਲੱਗਦੀ ਹੈ, ਤਮਾ ਤਾਂ ਜਾਗਦੀ ਹੈ,
ਤਮਾ ਜਾਗਦੀ ਹੈ।
ਤ੍ਰਿਸ਼ਨਾ ਲੱਗੀ
ਤੇ ਸੀਰੀਅਲ ਵਾਈਜ਼ 2 ਨੰਬਰ ਤੇ ਆਊਗੀ ਤਮੋ।
ਇੱਧਰ ਵੀ ਚਲੇ ਜਾਵੇ ਇੱਧਰ ਵੀ ਚਲੇ ਜਾਵੇ। ਜੇ ਤਮਾ ਨਹੀਂ ਜਾਗੀ ਬਾਲ ਬੁੱਧ ਚੋਂ, ਫਿਰ ਤਾਂ ਹੀ ਤਾਂ ਕਿਹਾ ਜੈਸੀ ਉਪਜੀ ਪੇੜ ਤੇ।
ਜੀ।
ਬਈ ਵਿਚਾਲਿਓਂ ਖੱਬੇ ਜਾ ਸਕਦਾ ਜਾਂ ਸੱਜੇ ਜਾ ਸਕਦਾ। ਸੱਜੇ ਚਲਾ ਗਿਆ, ਸਿੱਧਾ ਨਿਕਲ ਗਿਆ, ਧਰੂਪ ਪ੍ਰਹਲਾਦ ਨੂੰ।
ਨਹੀਂ, ਰਜੋ ਇੱਕੋ ਹੀ ਰਹੂਗਾ, ਇੱਕ ਨੰਬਰ ਰਜੋ ਹੀ ਰਹੂਗਾ।
ਹਾਂ, ਰਜੋ ਪਹਿਲਾਂ ਹੀ ਰਹੂ।
ਰਜੋ ਚ ਜਨਮ ਹੁੰਦਾ ਹੈ, ਰਜੋ ਚ ਜੰਮ।
ਜੇ ਰਜੋ ਤੋਂ ਵਿਗੜ ਕੇ ਤਮੋ ਚ ਆ ਗਿਆ, ਫਿਰ ਤਮੋ ਤੇ ਰਜੋ ਚ ਆਉਣਾ ਪਊਗਾ। ਦੇ ਛੁਟਕੀ ਤ੍ਰਿਸ਼ਨਾ ਤਾਂ ਲੱਗੀ ਹੋਈ ਹੈ ਨਾ।
ਇਹ ਨਿਊਟਰਲ ਗੇਅਰ ਹੈ ਰਜੋ ਵਾਲਾ ਇਹ।
ਜਿਵੇਂ ਜਿਵੇਂ ਪੈਦਾ ਹੁੰਦੀਆਂ ਨੇ ਨੰਬਰ ਉਹੀ ਰਹੂਗਾ। ਅੱਜ ਕੀ ਅਵਸਥਾ ਉਹ ਅਲੱਗ ਗੱਲ ਹੈ। ਹੁਣ ਤ੍ਰੇਤਾ, ਦੁਆਪਰ, ਕਲਯੁਗ ਹੈ ਨਾ।
ਹੂੰ
ਤ੍ਰਿਤੀਏ ਮੈਂ ਕੁਛ ਭਿਆਦ ਤੇੜਾ, ਦੁਤੀਏ ਅਰਧੋ ਅਰਧ ਸਮਾਨ ਆ ਕਲਯੁਗ। ਪਰ ਹੁਣ ਤਾਂ ਕਲਯੁਗ ਆ ਸਾਡੇ ਕੋਲ।
ਹੂੰ
ਫਿਰ
ਹੂੰ
ਇਸ ਵਕਤ ਕੀ ਕਿਹੜਾ ਯੁੱਗ ਚੱਲਦਾ ਉਹ ਗੱਲ ਅਲੱਗ ਹੈ, ਇਸ ਵਕਤ ਕਿਹੜੀ ਅਵਸਥਾ ਚੱਲਦੀ ਉਹ ਗੱਲ ਅਲੱਗ ਹੈ। ਪਹਿਲਾਂ ਕਿਹੜੀ, ਪਹਿਲਾਂ ਤ੍ਰੇਤਾ ਸੀ, ਤ੍ਰੇਤਾ ਤਾਂ ਹੈ ਨਹੀਂ ਸਾਡੇ ਕੋਲ।
ਹੂੰ
ਪੋਜੀਸ਼ਨ ਜਦੋਂ ਬਿਮਾਰ ਹੈ ਉਦੋਂ ਉਹਦੀ ਹਾਲਤ ਕੀ ਹੈ? ਜਿਹੜਾ ਬਿਮਾਰ ਦਾਖਲ ਹੋਇਆ ਆ ਕੇ, ਰਜੋ ਗੁਣ ਵਾਲਾ ਬਿਮਾਰ ਨਹੀਂ ਹੁੰਦਾ ਇੰਨਾ। ਇਹਦੀ ਤਾਂ ਹਾਲਤ ਵਿਗੜੀ ਹੋਈ ਹੈ ਨਾ। ਤਮਾ ਗੁਣ ਵਾਲੇ ਦੀ ਹਾਲਤ ਵਿਗੜੀ ਹੋਈ ਹੁੰਦੀ ਹੈ। ਉਹਦਾ ਨਾਮ ਦਾ ਵਿਰੋਧ ਕਰਦਾ, ਖੁਦ ਨਾਵਾਂ ਨਾਲ ਵਿਰੋਧ ਹੈ। ਰਜੋ ਗੁਣ ਵਾਲਾ ਵਿਰੋਧ ਨਹੀਂ ਕਰਦਾ ਹੁੰਦਾ, ਉਹ ਭਗਤੀ ਕਰਦਾ ਆਇਆ ਹੁੰਦਾ ਗਰਭ ਚੋਂ। ਉਹ ਤਾਂ ਲਿਵ ਲੱਗੀ ਹੋਈ ਸੀ ਉਹਦੀ ਤਾਂ ਉੱਥੇ, ਉਹ ਕਿੱਥੇ ਵਿਰੋਧ ਕਰਦਾ ਸੀ? ਵਿਰੋਧ ਤਾਂ ਇੱਥੇ ਆ ਕੇ ਕਰਨ ਲੱਗ ਗਿਆ, ਤਮੋ ਗੁਣ ਤਾਂ ਇੱਥੇ ਆ ਕੇ ਹੋ ਗਿਆ।
ਤਮਾ ਜਾ ਗਿਆ ਹੀ ਕਹਿੰਦੇ ਆਪਾਂ, ਤਮਾ ਜਾ ਗਿਆ ਜੀ,
ਹਾਂ, ਤਮਾ ਜਾ ਗਿਆ, ਤਮਾ ਜਾ ਗਿਆ ਹੀ, ਉਹ ਸੌ ਗਈ ਦੂਈ, ਸਤੋ ਗੁਣ ਵਾਲੀ ਸੌ ਗਈ।
ਤਮਾ ਵੱਧ ਗਈ।
ਹੂੰ
ਉਹ ਜਿਹੜੀ ਸਤੀ ਸਵਿਤਰੀ ਸੀ ਉਹ ਸੌ ਗਈ, ਉਹ ਸੁੱਤੀ ਹੋਈ ਹੈ, ਜਾਗਦੀ ਹੈ। ਤੇ ਦੁਰਮਤ ਵੱਲ ਨੂੰ ਤਾਂ ਭੱਜਦਾ ਹੈ, ਮਾਇਆ ਵੱਲ ਨੂੰ ਤਾਂ ਭੱਜਦਾ। ਮਨ ਓਨਾ ਚਿਰ ਪ੍ਰਧਾਨ ਹੈ ਜਿੰਨਾ ਚਿਰ ਤਮੋ ਗੁਣ ਜਿਹੜੀ ਹੈ, ਉਹ ਤਮਾ ਗੁਣ ਸ਼ਕਤੀ ਹੈ, ਉਹ ਉਹਦੀ ਪਹਿਰਾ ਚੱਲਦਾ ਹੈ, ਉਹਦਾ ਬਦਲੂਗੀ ਆ Gurbani ਸਤੋ ਗੁਣ ਵਾਲੀ ਰਜੋ ਗੁਣ ਚ ਲੈ ਕੇ ਆਊ। Gurbani ਸਤੋ ਗੁਣ ਹੈ, ਇਹ ਲੈ ਕੇ ਆਊਗੀ ਰਜੋ ਗੁਣ, ਸਿੱਧਾ ਸਤੋ ਗੁਣ ਚ ਨਹੀਂ ਜਾ ਸਕਦਾ।
ਹੂੰ ਤਮੋ ਤੋਂ ਰਜੋ ਚ ਲੈ ਕੇ ਆਉਣਾ ਇਹਨੂੰ।
ਰਜੋ ਲੈ ਕੇ ਆਊ,
ਆ ਬਾਲ ਬੁੱਧ ਤੱਕ ਲੈ ਕੇ ਆਉਣਾ।
ਹੂੰ
ਬਾਲ ਬੋਤੇ ਲੈ ਕੇ ਆਉਣਾ,
ਹੂੰ
ਬਾਲ ਬੋਤੇ ਜਾ ਕੇ ਲਿਵ ਲੱਗੂਗੀ, ਫਿਰ
ਹੂੰ
ਲਿਵ ਲੱਗੂਗੀ, ਫੇਰ ਇਹ ਸਮਝ ਆਊਗੀ ਜਾਂ ਲਿਵ ਲੱਗੂਗੀ, ਫੇਰ Gurbani ਸੁਣੇ ਲਿਵ ਲੱਗੀ ਤੇ ਤਾਂ ਇਹਦੀ ਸਮਝ ਆਊ। ਜਿੰਨਾ ਚਿਰ ਉਹੀ ਜਿਹੀ ਲਿਵ ਨਹੀਂ ਲੱਗਦੀ ਜਿਹੋ ਜਿਹੀ ਗਰਭ ਸੀ, Gurbani ਸਮਝ ਨਹੀਂ ਆ ਸਕਦੀ। ਉਸ ਅਵਸਥਾ 'ਚ ਬੈਠ ਕੇ ਇਹਨੂੰ ਵਿਚਾਰੇ ਸੁਣੇ, ਜੈ ਘਰ ਕੀਰਤ ਕਰਤੇ ਕਾ ਹੋਏ ਤਿਤ ਘਰ ਗਾਵੋ ਸੋਹਲਾ ਸਿਮਰੋ ਸਿਰਜਣਹਾਰੋ।
ਆਖੀਐ ਵਿਚਾਰੋ।
ਉਸੇ ਘਰ 'ਚ ਜਾ ਕੇ ਸਮਝ ਆਉਂਦੀ ਹੈ, ਓਡੀ ਉੱਚੀ ਅਵਸਥਾ 'ਚ ਜਾ ਕੇ ਮਾਇਆ ਨਾਲ ਟੁੱਟ ਕੇ ਇਹਦੀ ਸਮਝ ਆਉਂਦੀ ਹੈ। ਮਾਇਆ ਨਾਲ ਤੋੜਨ ਵਾਲੀ ਚੀਜ਼ ਹੈ ਨਾ, ਫਿਰ ਇਹ ਤੇ ਪਤਾ ਲੱਗਦਾ ਵੀ ਗੱਲ।